ਮੇਰੇ ਕੋਲ ਜਿਹੜੀ ਇਨਫੋਰਮੇਸ਼ਨ ਆ ਰਹੀ ਹੈ, ਮੈਂ ਤੁਹਾਡੇ ਨਾਲ ਸਾਂਝੀ ਕਰ ਦਿੰਦਾ ਕਿ ਪੰਜਾਬ 'ਚ ਕਿੱਥੇ ਕਿੱਥੇ ਪਾਕਿਸਤਾਨ ਦੇ ਵੱਲੋਂ ਹਮਲਾ ਕੀਤਾ ਗਿਆ ਜਿਹੜਾ ਨਾਕਾਮ ਕੀਤਾ ਗਿਆ। ਪਠਾਨਕੋਟ, ਰਾਓ ਜੀ, ਪਠਾਨਕੋਟ ਬਹੁਤ ਇੰਪੋਰਟੈਂਟ ਹੈ, ਏਅਰ ਬੇਸ ਵੀ ਹੈ, ਆਰਮੀ ਦਾ ਵੱਡਾ ਬੇਸ ਕੈਂਪ ਵੀ ਹੈ ਔਰ ਇੱਥੇ ਅੱਤਵਾਦੀ ਹਮਲਾ ਪਹਿਲਾਂ ਹੋ ਚੁੱਕਿਆ ਹੈ। ਪਠਾਨਕੋਟ ਮਿਲਟਰੀ ਸਟੇਸ਼ਨ ਨੂੰ Target ਕੀਤਾ ਗਿਆ, ਇਹ ਨਿਊਟਰਲਾਈਜ਼ ਹੋਇਆ। ਅੰਮ੍ਰਿਤਸਰ ਸਭ ਤੋਂ ਵੱਡਾ ਮਿਲਟਰੀ ਸਟੇਸ਼ਨ ਚੋਂ ਇੱਕ ਹੈ, ਇਹਨੂੰ Target ਕੀਤਾ ਗਿਆ। ਕਪੂਰਥਲਾ Target ਹੋਇਆ, ਜਲੰਧਰ Target ਹੋਇਆ, Jalandhar again air force station, military. Adampur ਹਵਾਈ ਅੱਡਾ ਅਸੀਂ ਜਾਣਦੇ ਹਾਂ। ਲੁਧਿਆਣਾ ਹਲਵਾਰਾ, ਜਿਹੜਾ ਲੁਧਿਆਣੇ ਦਾ ਹਲਵਾਰਾ ਹਵਾਈ ਅੱਡਾ ਹੈ ਮਿਲਟਰੀ the, one of the biggest ਦੇਸ਼ ਦੇ ਵਿੱਚ, ਉਹਨੂੰ Target ਕੀਤਾ ਗਿਆ। ਬਠਿੰਡਾ ਮਿਲਟਰੀ ਦਾ ਬਹੁਤ ਵੱਡਾ ਕੰਟੋਨਮੈਂਟ ਹੈ ਤੇ ਚੰਡੀਗੜ੍ਹ, ਇਹ ਇਹਨਾਂ ਥਾਵਾਂ ਦੇ ਉੱਤੇ Target ਕੀਤਾ ਗਿਆ। ਦੇਰ ਰਾਤ ਤਕਰੀਬਨ 1 ਵਜੇ ਤੋਂ 1:30 ਵਜੇ ਦੇ ਦੌਰਾਨ ਇਹ ਹਮਲੇ ਹੁੰਦੇ ਆ ਔਰ ਇਹਨਾਂ ਸਾਰੀਆਂ ਥਾਵਾਂ ਦੇ ਉੱਤੇ ਹਮਲੇ ਨਿਊਟਰਲਾਈਜ਼ ਕਰਦਾ ਭਾਰਤ, ਇਹਦੇ ਵਿੱਚ ਕਾਮਯਾਬ ਹੁੰਦਾ ਹੈ ਔਰ ਕਾਮਯਾਬ ਹੋਣ ਦੇ ਨਾਲ ਦੇਰ ਰਾਤ ਨੂੰ ਅੰਮ੍ਰਿਤਸਰ 'ਚ ਜਿਹੜੀ ਧਮਾਕਿਆਂ ਦੀ ਆਵਾਜ਼ ਸੁਣੀ, ਉਹ ਇਹੀ ਜਿਹੜੇ ਅਟੈਕ ਸੀ ਇਹਨਾਂ ਨੂੰ ਨਿਊਟਰਲਾਈਜ਼ ਕੀਤਾ ਗਿਆ, ਉਹਨਾਂ ਧਮਾਕਿਆਂ ਦੀ ਆਵਾਜ਼ ਤੁਸੀਂ ਸੁਣੀ ਹੈ।